ਗੁਰੂ ਹਰ ਸਾਹਿਬ ਦੇ ਉਸੇ ਚੌਂਕ ਦੇ ਵਿੱਚ ਮੌਜੂਦ ਹੈਗੇ ਆ। ਬੀਤੀ ਕੱਲ ਰਾਤ ਜਿੱਥੇ ਹਮਲਾ ਹੋਇਆ, ਬਿੰਦਰਾ ਰੇਡੀਓ ਵਾਲਿਆਂ ਤੇ ਹਮਲਾ ਕਰ ਦਿੱਤਾ ਗਿਆ ਸੀ। ਕਾਫੀ ਜਿਹੜੇ ਕੁਝ ਨੌਜਵਾਨ ਕਾਪੇ ਲੈ ਕੇ ਆਉਂਦੇ ਆ, ਤਲਵਾਰਾਂ ਲੈ ਕੇ ਆਉਂਦੇ ਆ ਤੇ ਹਮਲਾ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਅੱਜ ਗੁਰੂ ਹਰਸਹਾਏ ਮੰਡੀ ਦੇ ਵਪਾਰ ਮੰਡਲ ਅਤੇ ਹੋਰ ਪਤਵੰਤੇ ਇਕੱਠੇ ਹੋਏ ਆ ਬਿੰਦਰਾ ਰੇਡੀਓ ਵਾਲਿਆਂ ਦੇ। ਬਿੰਦਰਾ ਰੇਡੀਓ ਵਾਲਿਆਂ ਤੇ ਬੀਤੀ ਰਾਤ ਹਮਲਾ ਹੋਇਆ। ਉਸ ਤੋਂ ਬਾਅਦ ਲੋਕ ਹੁਣ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਤੇ ਨਾਲ ਹੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਡੀਐਸਪੀ ਸਰਦਾਰ ਸਤਨਾਮ ਸਿੰਘ ਹੋਰੀ ਵੀ ਇਸ ਮੌਕੇ ਜਾਇਜ਼ਾ ਲੈਣ ਲਈ ਪਹੁੰਚੇ ਹੈਗੇ ਆ। ਅੰਦਰ ਕੀ ਗੱਲਬਾਤ ਹੋ ਰਹੀ ਹੈ? ਹਾਂ ਹਾਂ
ਦੁਕਾਨ ਤੇ ਚਾਰ ਤੋਂ ਪੰਜ ਜਣੇ ਆਏ ਨੇ। ਇੱਕ ਜਣਾ ਬਾਹਰ ਚੌਂਕ 'ਤੇ ਖੜ ਕੇ ਵੀਡੀਓ ਬਣਾਉਂਦਾ ਰਿਹਾ ਜੀ। ਇੱਕ ਜਣਾ ਮੌਕੇ ਤੇ ਸਰਦਾਰ ਮੁੰਡਾ ਸੀ, ਉਹ ਵੀਡੀਓ ਬਣਾਉਂਦਾ ਰਿਹਾ ਵੀ ਕੀ ਹੁੰਦਾ ਰਿਹਾ।
ਜਗ੍ਹਾ ਤੇ ਉਹਨਾਂ ਕੋਲ ਤਿੰਨ ਜਣੇ ਕੋਈ ਅੰਦਰ ਆਇਆ ਗਿਆ।
ਬੜਾ ਜਾਣ ਦਿਓ ਅੱਗੇ ਯਾਰ।
ਜਾਣ ਦਿਓ।
ਹਾਂ, ਜਾਣ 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 ਦਿਓ ਯਾਰ।
ਆਜੋ ਜੀ।
ਕੈਮਰੇ 'ਤੇ ਅਸੀਂ ਵੇਖਿਆ ਜੀ, ਇੱਥੋਂ ਤੱਕ ਵੀਡੀਓ ਆਉਂਦੀ ਹੈ ਬਾਬੇ ਖੇਤਰਪਾਲ ਤੱਕ, ਤੇ ਉੱਥੇ ਹੀ ਮੁੰਡੇ ਉਤਰੇ ਨੇ ਜੀ, ਇੱਕ ਮੋਟਰਸਾਈਕਲ ਤੇ ਚਾਰ ਜਣੇ, ਇੱਕ ਮੋਟਰਸਾਈਕਲ ਤੇ ਤਿੰਨ ਜਣੇ ਹੈਗੇ ਨੇ ਜੀ। ਹੁਣ ਅਸੀਂ ਆਪਦੇ ਦੁਕਾਨ ਦੇ ਕੈਮਰੇ ਦੀ ਵੇਖੀ ਵੀਡੀਓ, ਅੰਨ੍ਹੇਵਾਹ ਹਮਲਾ ਕਰ ਰਹੇ ਨੇ ਜੀ, ਵੀ ਕੁਛ ਨਹੀਂ ਉਹਨਾਂ ਨੇ ਵੇਖਿਆ। ਆ ਪਹਿਲਾਂ ਦੁਕਾਨ ਦੀ ਵੀਡੀਓ ਜੀ ਆਪਣੀ।
ਇਹ ਇੱਥੇ ਟੀਵੀ ਤੇ ਲਾ ਦੇ, ਇੱਥੇ ਲਾ ਦੇ, ਟੀਵੀ ਤੇ ਲਾ ਦੇ, ਪਿੱਛੇ ਉੱਥੇ ਨਹੀਂ ਮੋਬਾਈਲ ਤੇ ਇੱਥੇ ਲਾ।
ਇੱਧਰ ਦੇਖੋ।
ਥੋੜੀ ਥੋੜੀ ਕਰ ਦੇ।
ਹਾਂਜੀ, ਹਾਂ, ਡੀਐਸਪੀ ਸਾਹਿਬ ਹੈ, ਆਜੋ।
ਸੱਚ ਵੱਜਣ ਦੀ ਉਹਨਾਂ ਐਵੇਂ ਧੱਕਾ ਮਾਰਿਆ ਤੇ ਇੱਕ ਲੱਗੀ ਉਹ ਮਾਰੀ ਇਹ ਦੂਰ ਹੋਇਆ ਕਾਪੇ ਮਾਰ ਸੱਚ ਵੱਜ
ਬਾਹਰ ਦਾ ਕੰਮ ਚੱਲਦਾ।
ਬਾਹਰੋਂ ਚੱਲਦਾ।
ਬਾਹਰ ਬਾਹਰ ਚੱਲਦਾ, ਬਾਹਰ ਬਾਹਰ ਚੱਲਦਾ, ਬਾਹਰ।
ਸੱਚ ਵੱਜਣ
ਬਾਹਰ ਬਾਹਰ ਦਾ ਸਾਹਮਣੇ ਦੁਕਾਨ ਦਾ ਕੈਮਰੇ ਵਾਲਾ ਹੈਗਾ, ਚੱਲਦਾ
ਇਹ ਰੋਜ਼ ਹੋਣਾ ਜੀ, ਜਦੋਂ ਕੰਟਰੋਲ ਹੀ ਹੋਣੀ।
ਹਾਂ।
ਹਾਂ, ਇੱਥੇ ਹੁਣ ਦੁਬਾਰਾ ਆਉਣੀ ਨਾ, ਮੂੰਹ ਨਹੀਂ ਵੇਖਿਆ ਦੁਕਾਨ ਤੇ। ਨਹੀਂ, ਮਤਲਬ ਕਿ ਮੈਂ ਦੁਬਾਰਾ ਚਲਾਈ ਹੈ। ਤੇਰੀ ਨਹੀਂ ਤੇਰੀ ਨਹੀਂ ਆਈ।
ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਜੋ ਰੋਜ਼ ਹੋਊਗਾ।
ਆ ਗਈ ਵੀਡੀਓ ਆਪਣੇ ਕੋਲ, ਪਾਤੀ ਮੈਂ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਹੈਗੀਆਂ ਕਿਸ ਤਰੀਕੇ ਉਹ ਦੁਕਾਨ ਦੇ ਵਿੱਚ ਦਾਖਲ ਹੁੰਦੇ ਆ। ਦਾਖਲ ਹੋਣ ਤੋਂ ਬਾਅਦ ਮੇਨ ਬਾਜ਼ਾਰ ਮੇਨ ਬਾਜ਼ਾਰ ਇਹ ਬਾਬਾ ਖੇਤਰਪਾਲ ਜੀ ਦਾ ਮੰਦਿਰ ਹੈ। ਇਸ ਮੰਦਿਰ ਵਾਲੀ ਜਗ੍ਹਾ ਤੋਂ ਆ ਕੇ ਇਸ ਮੇਨ ਬਾਜ਼ਾਰ ਦੇ ਵਿੱਚ ਇਹ ਘਟਨਾ ਵਾਪਰੀ। ਮੇਨ ਬਾਜ਼ਾਰ ਦੇ ਵਿੱਚ ਆ ਕੇ ਕਾਤਲ ਵਾਲਾ ਹਮਲਾ। ਇਹ ਬਿੰਦਰਾ ਰੇਡੀਓ ਵਾਲਿਆਂ ਦੀ ਦੁਕਾਨ ਹੈ, ਸ਼ਹਿਰ ਦੀ ਸਭ ਤੋਂ ਪੁਰਾਣੀ ਦੁਕਾਨ ਜਿਹੜੀ ਹੈ ਬਿੰਦਰਾ ਰੇਡੀਓ ਵਾਲਿਆਂ ਦੇ। ਤੇ ਬਾਜ਼ਾਰ ਦੇ ਵਿੱਚ ਆ ਕੇ ਜੇ ਸ਼ਰੇਆਮ ਗੁੰਡਾਗਰਦੀ ਹੁੰਦੀ ਆ, ਸ਼ਰੇਆਮ ਕਾਪੇ ਚੱਲਦੇ ਆ, ਸ਼ਰੇਆਮ ਫੱਟੜ ਕਰਕੇ ਤਿੰਨ ਚਾਰ ਨੌਜਵਾਨ ਜਿਹੜੇ ਮੋਟਰਸਾਈਕਲ ਸਵਾਰ ਆਉਂਦੇ ਆ, ਉਹ ਚਲੇ ਜਾਂਦੇ ਆ। ਉਸ ਤੋਂ ਬਾਅਦ ਹਾਲੇ ਤੱਕ ਪੁਲਿਸ ਦੇ ਹੱਥ ਜਿਹੜੇ ਆ ਉਹ ਖਾਲੀ ਹੀ ਨੇ। ਹਾਲੇ ਤੱਕ ਚੋਰਾਂ ਦੇ ਗੁਲਾਮਿਆਂ ਤੱਕ ਪੁਲਿਸ ਦੇ ਹੱਥ ਨਹੀਂ ਪਹੁੰਚੇ ਹੈਗੇ। ਸੀਨੀਅਰ ਪੱਤਰਕਾਰ ਵੀ ਇੱਥੇ ਦੀਪਕ ਹੋਰੀ ਨੇ। ਦੀਪਕ, ਕੀ ਦੇਖਦਾ ਜਿਹੜੀ ਕੱਲ੍ਹ ਦੀ ਘਟਨਾ ਵਾਪਰੀ ਹੈਗੀ ਆ, ਹੁਣ ਡੀਐਸਪੀ ਸਾਹਿਬ ਵੀ ਇੱਥੇ ਪਹੁੰਚੇ ਆ, ਕਿਵੇਂ ਲੱਗਦਾ ਹੈਗਾ ਹੱਥ ਪਹੁੰਚ ਜਾਊਗਾ? ਗੁੰਡਾਗਰਦੀ ਹੋਈ, ਕਾਤਲ ਹਮਲਾ ਹੋਇਆ, ਸ਼ਹਿਰ ਦੇ ਮੇਨ ਬਾਜ਼ਾਰ 'ਚ ਹੋਇਆ, ਸ਼ਹਿਰ ਦੇ ਲੋਕਾਂ 'ਚ ਸਹਿਮ ਹੈਗਾ, ਕੀ ਦੇਖਦੇ ਹੋ?
ਸਿੰਘ ਸਾਹਿਬ, ਇਹ ਕੋਈ ਅੱਜ ਦੀ ਘਟਨਾ ਨਹੀਂ ਘਟਨਾ ਨਹੀਂ ਗੀ। ਕਈ ਮਹੀਨਿਆਂ ਤੋਂ ਜਦੋਂ ਦੇ ਡੀਐਸਪੀ ਇੱਥੇ ਨੇ ਉਦੋਂ ਤੋਂ ਲੈ ਕੇ ਇਹ ਨਿੱਤ ਦਿਨ ਦੀ ਘਟਨਾ ਹੈ, ਜਿਹੜੀ ਕਿ ਸਿਰਫ ਕੋਈ ਵੀ ਟਰੇਸ ਨਹੀਂ ਹੋਈ ਹੋ ਪਾਈ, ਨਾ ਕੋਈ ਚੋਰੀ ਟਰੇਸ ਹੋ ਪਾਈ ਏ, ਨਾ ਕੋਈ ਲੁੱਟ ਟਰੇਸ ਹੋ ਪਾਈ ਏ, ਨਾ ਕੋਈ ਡਕੈਤੀ ਟਰੇਸ ਹੋ ਪਾਈ ਏ। ਇਸ ਨੂੰ ਮੈਂ ਤਾਂ ਪੁਲਿਸ ਦੀ ਨਲਾਇਕੀ ਹੀ ਕਹਾਂਗਾ, ਪੁਲਿਸ ਦੀ ਹੀ ਮੰਦਭਾਗੀ ਜਿਹੜੀ ਇਹ ਇਹ ਘਟਨਾ ਵਾਪਰੀ ਏ, ਪੁਲਿਸ ਦੀ ਨਲਾਇਕੀ ਕਰਕੇ ਵਾਪਰੀ ਏ।
ਬੱਬੂ ਧਮਨ ਵਰੇ ਨੇ, ਸ਼ਹਿਰ ਵਾਸੀ ਨੇ, ਖੁਦ ਦੁਕਾਨਦਾਰ ਹੈਗੇ ਉਹ। ਜੇ ਇਸੇ ਤਰ੍ਹਾਂ ਹਮਲੇ ਹੋਣਗੇ, ਦੁਕਾਨਦਾਰ ਆਖਰ ਦੁਕਾਨਾਂ ਕਿੰਨਾ ਚਿਰ ਕਰ ਪਾਣਗੇ? ਹਾਲੇ ਦਿਨ ਕਹਿ ਸਕਦੇ ਸਾਰੀ ਮਾਰਕੀਟ ਖੁੱਲੀ ਸੀ।
ਬਿਲਕੁਲ ਜੀ, ਤੁਹਾਡੀ ਬਿਲਕੁਲ ਗੱਲ ਸਹੀ ਹੈ। ਦੁਕਾਨਦਾਰਾਂ ਦਾ ਬਹੁਤ ਔਖਾ ਹੋਇਆ ਪਿਆ। ਦਿਨ ਦਿਹਾੜੇ ਉਹਨਾਂ ਨੇ ਆ ਕੇ ਕਾਪਿਆਂ ਨਾਲ ਇਹਨਾਂ ਨੂੰ ਵੱਢਿਆ ਜੀ, ਕਾਪਿਆਂ ਨਾਲ। ਫਿਰ ਦੇਖੋ, ਕੋਈ ਸ਼ਹਿਰ ਦੇ ਵਿੱਚ ਕੋਈ ਬਚਾਉਣ ਵਾਲਾ ਨਹੀਂ ਸੀਗਾ, ਉਹਨਾਂ ਨੂੰ ਕੋਈ ਫੜਨ ਵਾਲਾ ਨਹੀਂ ਸੀ, ਸਾਰੇ ਆਪੋ ਆਪਣੀ ਜਗ੍ਹਾ ਤੇ ਡਰਦੇ ਪਏ ਸੀਗੇ।
ਹੂੰ
ਠੀਕ ਹੈ ਜੀ, ਕੱਲ ਦਾ ਕੰਮ ਹੋਇਆ ਜੀ ਇਹ। ਤੇ ਤੁਸੀਂ ਦੇਖੋ ਹੁਣ ਟਾਈਮ ਮੇਰੇ ਖਿਆਲ 'ਚ ਦੋ ਵੱਜ ਚੱਲੇ ਆ ਜੀ, ਹੁਣ ਜਾ ਕੇ ਡੀਐਸਪੀ ਸਾਹਿਬ ਨੂੰ, ਇੱਕ ਵੱਜ ਚੱਲਿਆ, ਡੀਐਸਪੀ ਸਾਹਿਬ ਨੂੰ ਹੁਣ ਜਾ ਕੇ ਲਿਆਏ ਆ।
ਠੀਕ ਹੈ ਨਾ ਜੀ? ਇੱਥੇ ਕੋਈ ਮੌਕਾ ਦੇਖਣ ਵੀ ਆਇਆ ਵੱਡਾ ਅਫਸਰ।
ਅਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ? ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ।
ਇਹ ਸੰਤਪਾਲ ਜੀ, ਇਹ ਰੋਜ਼ ਦਾ ਕੰਮ ਏ।
ਬਿਲਕੁਲ ਜੀ, ਇਹਨਾਂ ਨੂੰ ਤਾਂ
ਸਾਰੇ ਬਾਜ਼ਾਰ ਵਾਲੇ ਆ ਮਾਰਕੀਟ ਵਾਲੇ ਸਾਹਮਣੇ ਸਾਰੇ ਖੜੇ ਨੇ।
Shuntu Jandwala.
ਸਾਢੇ ਨੌ ਵਜੇ ਤੋਂ ਬਾਅਦ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਰੋਜ਼ ਦਾ ਕੰਮ ਏ। ਤੁਸੀਂ ਵੇਖੋਗੇ ਸਾਢੇ ਨੌ ਵਜੇ ਤੋਂ ਬਾਅਦ ਕੋਈ ਨਸ਼ੇੜੀ, ਨਸ਼ੇ ਵਾਲੇ, ਹੁੱਲੜਬਾਜ਼ ਤੁਹਾਨੂੰ ਆਮ ਵੇਖਣ ਮਿਲਣਗੇ ਰੋਜ਼ ਰੋਜ਼ਾਨਾ। ਇਹ ਕੋਈ ਅੱਜ ਨਵੀਂ ਗੱਲ ਨਹੀਂ ਕਿ ਰੋਜ਼ਾਨਾ ਹੀ ਹੁੰਦਾ ਹੈ। ਹੁੱਲੜਬਾਜ਼, ਨਸ਼ੇ ਵਾਲੇ ਇੱਥੇ ਫਿਰਦੇ ਹੁੰਦੇ, ਸ਼ਰਾਬੀ ਰੋਜ਼ ਤੁਹਾਨੂੰ ਮਿਲਣਗੇ ਇੱਥੇ। ਕੋਈ ਪੁਲਿਸ ਦੇ ਕੋਈ ਗਸ਼ਤ ਜਾਂ ਕੋਈ ਮਤਲਬ ਬਾਜ਼ਾਰ ਦੇ ਵਿੱਚ ਕੋਈ ਮਤਲਬ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ।
ਹਾਂ ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਲਾਈਵ ਦਿਖਾ ਰਹੇ ਹੈਗੇ ਆ। ਮੌਕੇ ਦਾ ਜਾਇਜ਼ਾ ਲੈਣ ਦੇ ਲਈ ਡੀਐਸਪੀ ਸਰਦਾਰ ਸਤਨਾਮ ਸਿੰਘ ਜੀ ਪਹੁੰਚੇ। ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਜ਼ਰੂਰ ਖੰਗਾਲੀ ਜਾ ਰਹੀ ਹੈ। ਅੰਦਰ ਇੱਕ ਸੀਸੀ ਫੁਟੇਜ ਜਿਹੜੀ ਤੁਹਾਨੂੰ ਦਿਖਾਈ ਆ ਸਕਰੀਨ ਤੇ, ਜਿਵੇਂ ਉਹ ਅੰਦਰ ਬੈਠੇ ਹੈਗੇ ਆ, ਕਿਵੇਂ ਉਹ ਕਾਰਵਾਈ ਹੁੰਦੀ ਹੈ, ਉਹ ਤੁਹਾਨੂੰ ਦਿਖਾਇਆ।
Gurmeet Singh Press.
ਉਸ ਤੋਂ ਬਾਅਦ ਹੁਣ ਜਿਹੜੇ ਤਾਜ਼ਾ ਹਾਲਾਤ ਹੈਗੇ, ਜਿਹੜੇ ਆਂਢ ਗੁਆਂਢ ਦੇ ਦੁਕਾਨਦਾਰ ਆ, ਉਹ ਦਿਖਾਉਂਦੇ ਹੋਏ ਆਖਰ ਇਹ ਘਟਨਾ ਵਾਪਰੀ ਕਿ ਇਸ ਜਗ੍ਹਾ ਤੋਂ ਉਹ ਲੋਕ ਚੱਲ ਕੇ ਆਏ।
ਆਉਂਦਾ ਪਿਆ, ਉਹਦੀ ਬਾਈਕ ਲਾ ਦੇ ਨਾਲ।
ਹਾਂ, ਤਸਵੀਰਾਂ ਜਿਹੜੀਆਂ ਨੇ ਤੁਸੀਂ ਉਹ ਦੇਖ ਸਕਦੇ ਹੋ, ਲਾਈਵ ਅਪਡੇਟ ਜਿਹੜੀ ਹੈ ਤੁਹਾਨੂੰ ਉਹ ਦਿਖਾ ਰਹੇ ਹੈਗੇ ਆ।
Gurmeet Singh Press Brewer.
ਇਹ ਘਟਨਾ ਵਾਪਰੀ ਇਸ ਜਗ੍ਹਾ ਤੇ, ਇਸ ਚੌਂਕ ਦੇ ਵਿੱਚ। ਉਸ ਚੌਂਕ ਤੋਂ ਜਾਇਜ਼ਾ ਲੈਣ ਦੇ ਲਈ ਡੀਐਸਪੀ ਸਰਦਾਰ ਸਤਨਾਮ ਸਿੰਘ ਹੋਰੀ ਇੱਥੇ ਪਹੁੰਚੇ, ਜਿਸ ਤੋਂ ਬਾਅਦ ਸ਼ਹਿਰ ਵਾਸੀ ਇਕੱਤਰ ਹੋਏ ਤੇ ਇੱਕ ਇੱਕ ਪਹਿਲੂ ਤੋਂ ਜਿਹੜੀ ਆ ਉਹ ਜਾਣਕਾਰੀ ਦਿੱਤੀ ਜਾ ਰਹੀ ਹੈ, ਉਹ ਜਾਂਚ ਜਿਹੜੀ ਹੈ ਕਰਵਾਉਣ ਦੀ ਗੱਲ ਕੀਤੀ ਜਾ ਰਹੀ ਹੈ।
Gurmeet Singh.
ਕਿਵੇਂ ਉਹ ਲੋਕ ਚੱਲ ਕੇ ਆਏ, ਇਹ ਜਾਣਕਾਰੀ ਲੋਕਾਂ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ, ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਦੇ ਹੋਏ, ਜਾਣਕਾਰੀ ਦਿੰਦੇ ਹੋਏ ਦੁਕਾਨਦਾਰ, ਕਿੰਨੇ ਲੋਕ ਮੋਟਰਸਾਈਕਲ ਤੇ ਆਏ, ਉਹ ਤਸਵੀਰ ਵੀ ਤੁਹਾਡੇ ਸਾਹਮਣੇ ਹੈ। ਗੁਰੂ ਹਰਸਹਾਏ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਬਿੰਦਰਾ ਜੀ, ਕੀ ਦੇਖਦੇ ਹੋ ਜਿਹੜੇ ਹਾਲਾਤ ਬਣ ਰਹੇ ਆ ਦਿਨੋਂ ਦਿਨ ਇਸ ਤਰੀਕੇ?
Gurmeet Singh Press.
ਬਹੁਤ ਮਾੜੇ ਹਾਲਾਤ ਨੇ ਜੀ। ਦੇਖੋ, ਕੋਈ ਬੰਦਾ ਸੇਫ ਹੀ ਨਹੀਂ ਰਹਿ ਗਿਆ ਇੱਥੇ ਮੰਡੀ ਦੇ ਵਿੱਚ। ਸ਼ਰੇਆਮ ਗੁੰਡਾਗਰਦੀ।
ਹੂੰ ਬਿਲਕੁਲ ਜੀ, ਲੋਕ ਕਹਿ ਇਹੀ ਗੱਲ ਕਹਿ ਰਹੇ ਆ ਵੀ ਸੇਫ ਨਹੀਂ ਰਹਿ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਆ। ਰਾਤ ਜਿਹੜੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਹਾਲੇ ਤੱਕ ਪੁਲਿਸ ਦੇ ਉਹਨਾਂ ਹਮਲਾਵਰਾਂ ਤੱਕ ਹੱਥ ਨਹੀਂ ਪਹੁੰਚ ਸਕਿਆ, ਜਿਸ ਕਰਕੇ ਸ਼ਹਿਰ ਦੇ ਪਤਵੰਤੇ ਇਕੱਠੇ ਹੋਏ।
ਕੋਈ ਕੀ ਹਾਲ ਹੈ?
ਹਾਂ, ਇਹ ਘਟਨਾ ਵਾਪਰੀ। ਆਮ ਆਦਮੀ ਪਾਰਟੀ ਸਰਕਾਰ ਹੈ, ਦੀਪਕ ਸ਼ਰਮਾ ਹੋਰੀ ਨੇ ਆਪ ਪਾਰਟੀ। ਦੀਪਕ ਜੀ, ਕਿਵੇਂ ਦੇਖਦੇ ਹੋ, ਸਰਕਾਰ ਤੁਹਾਡੀ ਆ, ਅਕਾਲੀਆਂ ਵੇਲੇ ਤੁਸੀਂ ਕਹਿੰਦੇ ਸੀ ਕਾਂਗਰਸ ਵੇਲੇ ਗੁੰਡਾਗਰਦੀ ਹੁੰਦੀ ਆ, ਹੁਣ ਕੀ ਹੈ ਜੀ?
ਦੇਖੋ, ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਇਹ ਹਲਕੇ ਵਾਈਜ਼ ਹੁੰਦੀ ਹੈ। ਹਲਕੇ ਦਾ ਵਿਧਾਇਕ ਜਿਹੜਾ ਹੈ, ਆਨੰਦ ਨਿਵਾਸ ਤੇ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਜੋ ਇਹ ਸਾਰਾ ਵਾਕਿਆ ਹੋ ਰਿਹਾ ਹੈ, ਸਭ ਨੂੰ ਹਕੀਕਤ ਪਤਾ ਹੈ, ਸਭ ਨੂੰ ਜਾਣਕਾਰੀ ਹੈ ਕਿੱਦਾਂ ਹੋ ਰਿਹਾ ਹੈ। ਇਹ ਸ਼ਰੇਆਮ ਹੋਣ ਦਾ ਨਹੀਂ, ਇਹ ਵਾਕਿਆ ਲਗਾਤਾਰ ਤਿੰਨ ਸਾਲ ਤੋਂ ਦੇਖਣ ਨੂੰ ਮਿਲ ਰਿਹਾ ਹੈ। ਜਿਹੜੀ ਗਲਤੀ ਹੈ, ਜੋ ਕੁਝ ਵਾਕਿਆ ਹੋ ਰਿਹਾ, ਇਹਦੇ ਪਿੱਛੇ ਕਿਤੇ ਨਾ ਕਿਤੇ ਜ਼ਿੰਮੇਵਾਰ ਅਸੀਂ ਐਮਐਲਏ ਨੂੰ ਵੀ ਮੰਨਦੇ ਹਾਂ। ਜੇ ਕਿਤੇ ਐਮਐਲਏ ਕੋਈ ਚੰਗਾ ਬਣਾਇਆ ਹੁੰਦਾ, ਕੋਈ ਜੁਰਤ ਸੀਗੇ, ਕੋਈ ਵੀ ਬੰਦਾ ਇੱਥੇ ਆ ਕੇ ਕਿਸੇ ਨਾਲ ਇਦਾਂ ਦੀ ਵਾਰਦਾਤ ਕਰ ਜਾਂਦਾ? ਮੈਂ ਕਹਿੰਦਾ ਮੌਕਾ ਮਿਲਦਾ, ਤੁਹਾਨੂੰ ਦਿਖਾਉਂਦੇ ਵੀ ਗੁੰਡਾਗਰਦੀ ਕਰਨ ਵਾਲਿਆਂ ਦਾ ਕੀ ਹਸ਼ਰ ਹੁੰਦਾ ਇੱਥੇ।
Varun Baweri.
ਇਹ ਸਾਰੀ ਔਰ ਸਾਰੀ ਵਿਧਾਇਕ ਦੇ ਨਲਾਇਕੀ ਹੈ, ਇਹਦੇ 'ਚ ਸਰਕਾਰ ਦਾ ਕੋਈ ਕਸੂਰ ਨਹੀਂ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਚੌਵੀ ਘੰਟੇ ਦਾ ਸਮਾਂ ਦਿੱਤਾ ਜਾਂਦਾ ਹੈ। ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੇ ਕੋਈ ਮੁਲਜ਼ਮ ਨੇ, ਉਹ ਪਕੜ ਕੇ ਅਰੈਸਟ ਕੀਤੇ ਜਾਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਬਹੁਤ ਵੱਡਾ ਸੰਘਰਸ਼ ਕਰਾਂਗੇ, ਥਾਣਾ ਜਾਮ ਕਰ ਦਿਆਂਗੇ। ਇਸ ਕਰਕੇ ਅੱਗੇ ਤੋਂ ਵੀ ਬੇਨਤੀ ਹੈ ਕਿ ਅੱਗੇ ਤੋਂ ਵੀ ਐਦਾਂ ਦੀ ਵਾਰਦਾਤ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਧੰਨਵਾਦ।
ਬਿਲਕੁਲ ਜੀ, ਸ਼ਹਿਰ ਵਾਸੀ ਇੱਥੇ ਜ਼ਰੂਰ ਇਕੱਠੇ ਹੋਏ ਆ, ਵਾਰਦਾਤ ਬਰਦਾਸ਼ਤ ਨਹੀਂ ਕੀਤੀ ਜਾਊਗੀ। ਚਲਦੇ ਲਾਈਵ ਦੇ ਵਿੱਚ ਇੱਕ ਵੱਡੀ ਜਾਣਕਾਰੀ ਹੋਰ ਦੇ ਦਿੰਦੇ ਆ। ਹਲਕਾ ਗੁਰੂ ਹਰਸਹਾਏ ਦੇ ਵਿੱਚ ਫੇਰ ਜਿਹੜੀ ਅੱਗ ਹੈ ਪਿੰਡ ਨਦਾਨਾ ਵਾਲੇ ਪਾਸੇ ਤੇ ਹੋਰ ਪਾਸੇ ਲੱਗ ਚੁੱਕੀ ਹੈ। ਕਿਸਾਨਾਂ ਦੀਆਂ ਕਣਕਾਂ ਨੂੰ, ਨਾੜ ਨੂੰ ਜਿਹੜੀ ਅੱਗ ਲੱਗ ਗਈ ਹੈ। ਉਹ ਧੂੰਆਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ। ਹੁਣੇ ਹੀ ਜਿਹੜੀ ਜਾਣਕਾਰੀ ਸਾਡੇ ਲਵੇ ਪਹੁੰਚੀ ਹੈਗੀ ਹੈ, ਇੱਥੇ ਚਲਦੇ ਲਾਈਵ ਤੁਹਾਨੂੰ ਦਿਖਾ ਦਿੰਦੇ ਆ। ਸ਼ਹਿਰ ਤੱਕ ਉਸ ਅੱਗ ਦਾ ਧੂੰਆਂ ਪਹੁੰਚਣਾ ਸ਼ੁਰੂ ਹੋ ਗਿਆ ਹੈ। ਵੀਡੀਓ ਫਾਇਰ ਬ੍ਰਿਗੇਡ ਵਾਲਿਆਂ ਤੱਕ ਜ਼ਰੂਰ ਭੇਜ ਦਿਓ ਚਲਦੀ ਵੀਡੀਓ ਨੂੰ। ਹਲਕੇ ਦੇ ਵਿੱਚ ਕੱਲ ਵੀ ਕਹਿਰ ਵਾਪਰਿਆ, ਅੱਜ ਫਿਰ ਇੱਕ ਕਹਿਰ ਜਿਹੜਾ ਅੱਗ ਫਿਰ ਪਿੰਡ ਨਦਾਨਾ ਸਰੂਪ ਸਿੰਘ ਵਾਲਾ ਇਸ ਸਾਈਡ ਤੇ ਲੱਗ ਚੁੱਕੀ ਹੈ ਤੇ ਧੂੰਆਂ ਗੁਰੂ ਹਰਸਹਾਏ ਮੰਡੀ ਤੱਕ ਪਹੁੰਚਣਾ ਦਿਖਾਈ ਦੇ ਰਿਹਾ। ਤਸਵੀਰ ਤੁਹਾਨੂੰ ਇਹ ਵੀ ਦਿਖਾ ਰਹੇ ਹੈਗੇ ਆ।
Varun Baweri.